ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਕੌਰ, sarpanch ਪਿੰਡ ਰਾਜਗੜ੍ਹ, ਜ਼ਿਲ੍ਹਾ ਪਟਿਆਲਾ, ਬਲਾਕ ਪਟਿਆਲਾ। ਅਮ ਮੈਂ ਮਾਨ ਸਰਕਾਰ ਦਾ ਧੰਨਵਾਦ ਕਰੂੰਗੀ ਜੀ, ਉਹਨਾਂ ਨੇ ਸਾਨੂੰ ਮਹਾਰਾਸ਼ਟਰ ਦੇ ਵਿੱਚ ਜਿਹੜਾ ਟ੍ਰਿਪ ਭੇਜਿਆ ਸੀ, ਉਹਦੀਆਂ ਸਹੂਲਤਾਂ A one ਸਹੂਲਤਾਂ ਮਿਲੀਆਂ ਨੇ ਜੀ ਸਾਨੂੰ। ਘਰ ਤੋਂ ਚੱਲਣ ਤੋਂ ਲੈ ਕੇ ਅ, ਰਹਿਣ ਦਾ, ਸਾਡੇ ਖਾਣ ਪੀਣ ਦਾ ਸਾਰਾ ਇੰਤਜ਼ਾਮ ਬਹੁਤ ਵਧੀਆ ਸੀ, ਜਿਸ ਦੇ ਵਿੱਚ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ। ਮਾਨ ਸਰਕਾਰ ਦੇ ਵੱਲੋਂ ਜਿਹੜੇ ਅਧਿਕਾਰੀਆਂ ਦੀ ਸਾਡੇ ਪ੍ਰਤੀ ਡਿਊਟੀ ਲਗਾਈ ਗਈ ਸੀ, ਉਹਨਾਂ ਨੇ ਆਪਣੀਆਂ ਡਿਊਟੀਆਂ ਬਾਖੂਬੀ ਨਿਭਾਈਆਂ ਹਨ। ਸਾਨੂੰ ਸਾਰਾ ਰਹਿਣ ਦਾ, ਮੈਡੀਕਲ ਦਾ, ਖਾਣ ਪੀਣ ਦਾ ਸਾਰਾ ਪ੍ਰੋਗਰਾਮ ਇੰਨਾ ਵਧੀਆ ਸੀ, ਕਾ- ਕਾਬਿਲੇ ਤਾਰੀਫ ਹੈ। ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਈ ਹੈਗੀ, ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਈ ਹੈਗੀ। ਮੇਰੀ ਮਹਿਲਾ ਆਉਣ ਵਾਲੀਆਂ, ਜਿਵੇਂ ਸਾਡੇ ਬੈਚ ਆਏ ਨੇ, ਹੋਰ ਮਹਿਲਾ ਨੇ ਇੱਥੇ ਵਿਜ਼ਿਟ ਕਰਨਾ ਹੈ। ਮੈਂ ਉਹਨਾਂ ਨੂੰ ਕਹਿਣਾ ਚਾਹੂੰਗੀ, ਇਹ ਇੱਕ ਅਜਿਹਾ ਮੌਕਾ ਹੈ, ਤੁਸੀਂ ਇਹਨੂੰ ਨਾ ਗਵਾਓ, ਠੀਕ ਹੈ? ਸਾ- ਕਿਸੇ ਵੀ ਤਰ੍ਹਾਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ। ਇੱਥੇ ਸਾਰਾ ਰਹਿਣ ਦਾ, ਖਾਣ ਦਾ, ਪੀਣ ਦਾ ਸਾਰਾ ਪ੍ਰਬੰਧ A one ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਸਾਰੇ ਅਧਿਕਾਰੀ ਸਾਡੇ ਨਾਲ ਨੇ। ਸਾਡੇ ਬੀਡੀਪੀਓ ਦਫ਼ਤਰ ਵੱਲੋਂ ਜਿਨ੍ਹਾਂ ਅਧਿਕਾਰੀਆਂ ਦੀ ਡਿਊਟੀ ਲਗਾਈ ਗਈ ਹੈ ਸਾਡੇ ਪ੍ਰਤੀ, ਉਹਨਾਂ ਨੇ ਸਾਰੀਆਂ ਡਿਊਟੀਆਂ ਮੈਂ ਬਾਖੂਬੀ ਨਿਭਾਈਆਂ ਹਨ। ਸਾਨੂੰ ਟ੍ਰੇਨਿੰਗ ਦੇ ਪ੍ਰਤੀ ਵੀ ਦੱਸਿਆ ਵੀ ਸਾਡੀ ਕਿੱਦਾਂ ਟ੍ਰੇਨਿੰਗ ਲਈ ਹੈ ਜਿਹੜੀ, ਉਹਦੇ ਵਿੱਚ ਸਾਨੂੰ ਦੱਸਿਆ ਗਿਆ ਵੀ ਆਪਾਂ ਆਪਣੇ ਪਿੰਡਾਂ ਦੀ ਡਿਵੈਲਪਮੈਂਟ ਕਿੱਦਾਂ ਕਰ ਸਕਦੇ ਹਾਂ। ਤੇ ਇਸ ਦੇ ਨਾਲ ਹੀ ਮੈਂ ਆਪਣੇ ਐਮਐਲਏ ਸਾਹਿਬ ਸਰਦਾਰ ਚੇਤਨ ਸਿੰਘ ਜੌੜਾਮਾਜਰਾ ਜੀ ਦਾ ਧੰਨਵਾਦ ਕਰੂੰਗੀ, ਤਾਂ ਕਿ ਉਹਨਾਂ ਨੇ ਆ ਸਾਡੇ ਆਪਣੇ ਹਲਕੇ ਦੇ ਵਿੱਚੋਂ ਸਾਡੇ ਨਾਲ ਉੱਪਰ ਭੇਜ ਕੇ ਸਾਨੂੰ ਬਾਹਰ ਜਾਣ ਦਾ ਮੌਕਾ ਦਿੱਤਾ। ਨਾਲ ਦੀ ਨਾਲ ਹੀ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਔਰਤਾਂ ਨੂੰ ਬਾਹਰ ਨਿਕਲ ਕੇ ਆਪਣਾ ਹੱਕਾਂ ਨੂੰ ਲੈਣ ਦਾ ਇੱਕ ਉਪਰਾਲਾ ਜਤਾਇਆ, ਜਿਸ ਦੇ ਵੀ ਅੱਜ ਦੇ ਟਾਈਮ ਦੇ ਵਿੱਚ ਔਰਤਾਂ ਕਿਸੇ ਵੀ ਪੱਖ ਤੋਂ ਘੱਟ ਨਹੀਂ ਹੈਗੀਆਂ।